ਬਿਖਰੇ ਜਿਹੇ ਪਏ ਨੇ। ਲੈ ਵੀ ਮਿੱਤਰੋ, ਫਿਰ ਚੱਲੇ। ਲੈ ਕੇ ਜਾਣ ਵਾਲਾ ਨਹੀਂ ਹੈਗਾ ਤੂੰ ਤਾਂ ਬਈ ਯਾਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਕਿਵੇਂ ਹੋ? ਉਮੀਦ ਕਰਦਾ ਠੀਕ ਹੋਵੋਗੇ। ਤਾਂ ਆਪਣੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਡੇਲੀ ਬਲੌਗ ਦੇ ਨਾਲ, ਤੇ ਟਾਈਮ ਦੇਖ ਲਓ, ਘੱਟੋ ਘੱਟ ਦਸ ਵੱਜ ਰਹੇ ਨੇ ਤੇ ਬਾਹਰ ਧੁੱਪ ਵਧੀਆ ਨਿਕਲੀ ਪਈ ਹੈ ਐਨ। ਤੇ ਆਪਾਂ ਹਲੇ ਉੱਠੇ ਸੀ, ਚਾਹ ਚੂਹ ਪੀਤੀ ਹੈ ਤੇ ਹੁਣ ਜਾ ਕੇ ਮੰਡੀ ਮੁੰਡੀ ਜਾ ਕੇ ਥੋੜ੍ਹਾ ਮੋਟਾ ਕੰਮ ਜਿਹਾ ਕਰਾ ਕੇ ਫਿਰ ਜਾਣੀ ਹੈ ਬਰਾਤ ਟਵਾਣੇ ਕਿ ਨਹੀਂ ਜਾਵਾਂਗੇ ਤਿਆਰ ਤੋਂ ਰੈਡੀ ਰੂਡੀ ਹੋ ਕੇ। ਤਾਂ ਮਿਲਦੇ ਆ ਫਿਰ ਮਿੱਤਰੋ, ਕੰਮ ਜੇ ਕਰ ਲਈ ਕਦੋਂ, ਫਿਰ ਦਿਖਾਉਂਦੇ ਹਾਂ ਤੁਹਾਨੂੰ ਵੀ, ਦਿੰਦੇ ਹਾਂ ਅਪਡੇਟ ਤੁਹਾਨੂੰ ਅੱਗੇ ਦੀ। ਚੰਗਾ ਜੀ ਮਿੱਤਰੋ। ਲੈ ਵੀ ਮਿੱਤਰੋ, ਵਾਲ ਬੋਲ ਲੱਗ ਰਿਹਾ ਕਰਾਉਣ, ਸੈਟਿੰਗ ਕਰਾ ਕੇ ਚੱਲਾਂਗੇ। ਲੈ ਜੀ, ਬਿਖਰੇ ਜਿਹੇ ਪਏ ਨੇ। ਲੈ ਮਿੱਤਰੋ, ਪਹੁੰਚ ਗਏ ਫਿਰ ਬ੍ਰਦਰਹੁੱਡ ਸੈਲੂਨ ਦੇ ਪਿੱਛੇ ਹੀ ਹੈ, ਵਾਲ ਸੈੱਟ ਕਰਾਉਣ ਦੋਨੋਂ। ਤੇ ਮਾਜਲ ਕਰਾ ਲਈਏ, ਵਾਲ ਸੈੱਟ ਕਰਾਵਾਂਗੇ ਹੁਣ। ਤੇ ਲੱਗਿਆ ਬੈਠਣ ਲੱਗ ਰਿਹਾ ਕਰਨ ਆਪਣੇ। ਪਹਿਲਾਂ ਡਰੇਲ ਲਾਈ, ਪਹਿਲਾਂ ਤਾਂ ਉਹਦੇ ਕਰਤੇ ਦੂਜੇ ਦੇ ਤਾਂ, ਵੱਡੇ ਭਰਾ ਦੇ ਤਾਂ, ਫਿਰ ਆਪਣੇ ਲਈ ਡਰੇਲ ਇੰਜੋ ਤੋਂ ਬਾਅਦ ਵਾਲ ਕਰਤੇ ਪੂਰੇ ਐਨ ਕੋਕਾ ਪੀਸ। ਇਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ, ਤਾਂ ਦੇਖੋ। ਲੈ ਵੀ ਮਿੱਤਰੋ, ਫਿਰ ਚੱਲੇ ਬਰਾਤ ਚ। ਗੱਡੀ ਸ਼ੇਡ ਦੇ ਵਿੱਚ, ਗੱਡੀ ਵਿੱਚ ਬੈਠੇ ਆ। ਕਹਿੰਦੇ ਚੋਬਰ
ਖੜੀ ਆ ਫਿਰ ਮੁੰਡੇ ਚੋਬਰ ਬਰਾਤ ਜਾਣ ਵਾਸਤੇ।
ਆ ਗਏ।
ਕਹਿੰਦੇ ਕਦੋਂ ਚੱਲੂਗੀ? ਐ ਮਿੱਤਰਾ, ਫਿਰ ਖਿੱਚਤੀ ਆਪਾਂ ਨੇ ਵੀ ਬਰਾਤ ਨੂੰ ਗੱਡੀ ਆਪਣੀ। ਚੱਲੇ ਵੀ ਚੱਲੇ, ਦੋਨੋਂ ਭਾਈ ਬੈਠੇ ਆ, ਗੱਲਾਂ ਬਾਤਾਂ ਕਰਦੇ ਗਏ ਸਿੱਧਾ ਐਨ ਵਧੀਆ ਆਰਾਮ ਨਾਲ। ਜਾ ਕੇ ਦੇਖਦੇ ਹਾਂ ਪੈਲਸ 'ਚ ਮਿਲਦੇ ਆ ਫਿਰ ਜਾ ਕੇ। ਲੈ ਮਿੱਤਰੋ, ਵੜ ਗਏ ਪੈਲਸ 'ਚ।
ਤੂੰ ਕਿੱਥੇ ਆਇਆ? ਉਹ ਲੈ ਹੁਣ ਪੈਸੇ ਦੱਸਿਆ, ਹੁਣ ਅਸੀਂ ਪਹੁੰਚ ਗਏ, ਹੁਣ ਮੈਂ ਪੈਸਾ ਗੱਡੀ ਅੰਦਰ ਲਾਤੀ। ਦੋ ਹੀ ਜਾਣੇ ਹੋ ਗਏ, ਮੈਂ ਕੀ ਪੈਸੇ ਹਜ਼ਾਰ ਆਂਦੇ ਆ।
ਲੈ ਮਿੱਤਰੋ, ਸਜਾਵਟ ਤਾਂ ਵਧੀਆ ਕਰ ਗਈ ਹੈ, ਬਾਕੀ ਅੰਦਰ ਜਾ ਕੇ ਦੇਖਦੇ ਹਾਂ, ਬਹੁਤ ਵੱਡੀ ਪੈਲਸ ਹੈ।
ਆਪਣਾ ਲੈ ਕੇ ਜਾਣ ਵਾਲਾ ਨਹੀਂ ਹੈਗਾ ਤੂੰ ਤਾਂ ਬਈ ਯਾਰ। ਹਲਕ ਰਿਹਾ ਜਮੀ, ਹਲਕ ਹਲਕ ਕਰੇ ਕੁੱਤੇ ਵਾਂਗੂ ਖਾਣਾ ਕਰਿਆ ਤੂੰ ਤਾਂ।
ਲੈ ਵੀ ਆ ਗਈ ਬਰਾਤ, ਨੱਚ ਟੱਪ ਨੱਚਦੀ ਟੱਪਦੀ ਆਉਂਦੀ ਹੈ। ਫਿਰ ਗਲੇ ਗੁਲੇ ਕਟਾਉਣਗੇ ਮੁੰਡੇ ਦਾ। ਤੇ ਵਧੀਆ ਲੱਗ ਰਿਹਾ ਉਹ ਖੜਾ ਲਾਲਾ ਆਪਣਾ ਕਾਲੇ ਜੀ, ਕਹਿੰਦੇ ਹੈਰੀ ਨਾਮ ਹੈ। ਬਾਹਰ ਪੈਲਸ ਹੈ ਵਧੀਆ, ਖੜੇ ਨੇ।
ਇਹ ਬਹਿ ਗਏ ਆਪਾਂ ਤਾਂ ਇੱਕ ਪਾਸੇ, ਚੱਲ ਰਿਹਾ ਹੈ ਨਾਚ ਗਾਣਾ ਵਧੀਆ, ਬੈਠੇ ਆ ਸਾਰੇ ਦੇਖਣ ਲੱਗ ਰਹੇ ਆ ਆਰਕੈਸਟਰਾ ਡੀ ਜੇ। ਅਤੇ ਐਨ ਲੱਗਦਾ ਭਰਾ ਤੁਹਾਡਾ ਘੈਂਟ ਜਮਾਂ ਓਕੇ ਆ ਨਾ, ਚੱਬ ਕੱਢ ਰੱਖੇ ਨੇ ਤਿਆਰ ਹੋ ਕੇ ਤਾਂ। ਆਹ ਬੈਠਾ ਸਾਡਾ ਤਾਇਆ ਜੀ, ਕਹਿੰਦੇ ਗੱਡੀ ਓਕੇ ਹੈ, ਲੱਗੇ ਹੋਏ ਨੇ ਪੈਗ ਲਾਉਣ 'ਚ ਬਿਜੀ। ਆ ਗਏ ਆ ਗਿਆ ਵੱਡਾ ਤਾਇਆ, ਉਹ ਦੂਜਾ ਤਾਇਆ। ਲੈ ਵੀ ਆ ਗਏ ਮੁੰਡਾ ਕੁੜੀ ਜੀ। ਹੁਣ ਪਾਉਣਗੇ ਇਹਨਾਂ ਦਾ ਸ਼ਗਨ ਦੋਨੋਂ ਜੀ। ਦੇਖੋ ਬਹੁਤ ਸੋਹਣੀ ਜੋੜੀ ਲੱਗਦੀ ਹੈ, ਘੈਂਟ ਹੈਰੀ ਭਾਜੀ। ਅਤੇ ਫਿਰ ਦੇਖੀ ਮੂਵੀ ਬਾਈ ਜਿਹੜੇ ਪ੍ਰੀ ਵੈਡਿੰਗ ਕਰੀ ਹੋਈ ਸੀ, ਐਨ ਵਧੀਆ, ਬਹੁਤ ਵਧੀਆ ਬਣਾ ਰੱਖੀ ਹੈ, ਪੁਰਾਣਾ ਪੰਜਾਬ ਵਾਂਗੂ ਦਿਖਾ ਰਹੀ ਹੈ ਅਤੇ ਘੈਂਟ ਲੱਗੀ ਮੈਨੂੰ ਤਾਂ, ਬਹੁਤ ਹੀ ਘੈਂਟ। ਗਾਣਾ ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ, ਨਹੀਂ ਮੈਂ ਗਾਣਾ ਦਿਖਾਉਂਦਾ ਕਿਉਂਕਿ ਕਾਪੀਰਾਈਟ ਨਾ ਆ ਜੇ, ਤਾਂ ਕਰਕੇ ਆਪਾਂ ਗਾਣੇ ਨਹੀਂ ਸ਼ੋਅ ਕਰਦੇ, ਇਸੇ ਕਰਕੇ ਇਕੱਲੀ ਵੋਇਸ ਹੀ ਚੱਲੂਗੀ। ਗਾਣੇ ਤਾਂ ਬਹੁਤ ਬਹੁਤ ਘੈਂਟ ਸੀ ਲਾਏ ਹੋਏ, ਤਾਂ ਜਿਨ੍ਹਾਂ ਨੇ ਜਿਹੜੇ ਗਏ ਸੀ ਉਹਨਾਂ ਨੇ ਇੰਜੋਏ ਕਰਿਆ, ਬਾਕੀ ਤੁਹਾਨੂੰ ਇੰਜੋਏ ਕਰਦੇ ਕਿਉਂਕਿ ਗਾਣਾ ਆਪਾਂ ਚਲਾ ਨਹੀਂ ਸਕਦੇ, ਤਾਂ ਤੁਸੀਂ ਇਕੱਲੀ ਵੀਡੀਓ ਦੇਖ ਸਕਦੇ ਹੋ। ਜੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅਤੇ ਭਰਾ ਦਾ ਸ਼ਗਨ ਪਾ ਕੇ ਮੈਂ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ, ਪਾ ਤਾ ਸੀ। ਅਤੇ ਉਸ ਤੋਂ ਬਾਅਦ ਕਹਿੰਦੇ ਲੱਗ ਰਹੇ ਨੇ ਮੁੰਡੇ ਨੱਚਣ ਭੰਗੜਾ ਪਾਉਣ ਡੀ ਜੇ 'ਤੇ। ਦੇਖੋ ਫਿਰ ਐਨ ਚੱਕੀ ਹੋਈ ਹੈ, ਗਰਦ ਠਾਈ ਹੋਈ ਹੈ ਆ ਚਾਚਾ ਹੈ ਸਾਡਾ। ਅਤੇ ਉਸ ਤੋਂ ਬਾਅਦ ਫਿਰ ਦਿਖਾਈ ਫਿਰ ਫਿਰ ਵੀਡੀਓ ਮਤਲਬ ਆਨੰਦ ਨੁੰਦ ਕਾਰਜ ਦੀ ਥੋੜ੍ਹੀ ਜਿਹੀ। ਫਿਰ ਉਸ ਤੋਂ ਬਾਅਦ ਦੋਨੋਂ ਨੇ ਪਾਇਆ ਭੰਗੜਾ, ਮਤਲਬ ਨੱਚੇ ਟੱਪੇ, ਹੁੰਦਾ ਹੀ ਹੈ ਆਪਣੇ ਆਪ ਆਪਸ 'ਚ ਨੱਚਣਾ, ਐਨ ਵਧੀਆ ਡਾਂਸ ਕਰਿਆ ਦੋਨੋਂ ਜੀ ਨੇ, ਬਹੁਤ ਸੋਹਣੀ ਜੋੜੀ ਹੈ ਅਤੇ ਐਨ ਵਧੀਆ। ਅੱਗੇ ਦਿਖਾਉਂਦੇ ਹਾਂ ਫਿਰ ਤੁਹਾਨੂੰ ਮਿੱਤਰੋ। ਚੱਕ ਸਹੀ ਹੁਣ।
ਕਾਹਲਾ ਕਰਦੇ ਫਿਰ ਕਰ।
ਕਾਹਲੀ ਦਾ ਕੋਈ ਚੱਕਰ ਨਹੀਂ ਆਪਾਂ ਨੂੰ, ਕਾਹਲੀ ਕਾਹਦੀ ਹੈ, ਆਰਾਮ ਨਾਲ ਜਾਈ ਜਾਂਦੇ ਹਾਂ, ਹੌਲੀ ਹੌਲੀ ਚੱਲਾਂਗੇ ਬਸ। ਕੰਮ ਓਕੇ ਟਾਈਟ ਹੈ ਜਮੀ ਹੈ। ਦੇਖ ਲਿਆ ਵਿਆਹ ਖਤਮ,
ਦੇਖ ਲਿਆ, ਦੇਖ ਲਿਆ ਬਾਈ।
ਵਿਆਹ ਖਤਮ ਹੈ।
ਹੁਣ ਘਰੇ ਜਾ ਕੇ ਸੋ ਜਾਓ।
ਘਰੇ ਆ ਕੇ ਸੋ ਪੈਗ ਲਾ ਲਓ ਜਾ ਕੇ।
ਹੋਰ ਚਲੋ ਵੀ ਘਰੇ ਚੱਲੀਏ ਫਿਰ, ਸਮਾਪਤ ਕਰ ਦਈਏ
ਕਰਦੇ।
ਚਲੋ ਹੋ ਗਿਆ ਜੀ
ਹੈਂ, ਘਰੇ ਜਾ ਕੇ ਦੇਖਦੇ ਆ ਫਿਰ, ਘਰੇ ਜਾ ਕੇ ਕਰਾਂਗੇ ਖਤਮ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਟੇ।
ਐਵੇਂ ਉਧਰੋਂ ਪਹੁੰਚ ਗਏ ਹੈ, ਆ ਰਹੇ ਨੇ ਪਹਿਲੇ ਹੀ। ਹੁਣ ਉਰੇ ਕੀ ਕਰਨਾ ਆਪਣਾ, ਕੋਈ ਕੰਮ ਨਹੀਂ, ਚਲੋ ਕਰਨ ਨੂੰ ਕਰਨ ਨੂੰ ਚਲੋ।
ਹਾਂ ਹਾਂ,
ਚੰਗਾ ਮਿੱਤਰੋ, ਫਿਰ ਚੱਲੀਏ ਘਰ ਨੂੰ, ਰਾਤ ਵੀ ਜ਼ਿਆਦਾ ਹੋ ਗਈ। ਕਿ ਟਾਈਮ ਕਿੰਨਾ ਹੋ ਗਿਆ ਨਾਨਕੂ? ਵੱਜ ਗਏ ਹੋਣੇ ਸੱਤ ਅੱਠ ਹੈ ਨਾ ਸੌਣ ਦਾ।
ਕਰੀਬ ਨੋ।
ਹੋਰ ਹੋਰ ਸੱਤ ਵੱਜ ਰਹੇ ਨੇ। ਚਲੋ ਪਈਏ ਜਾ ਕੇ ਫਿਰ ਘਰੇ ਹੁਣ। ਹੁਣ ਤਾਂ ਨਹੀਂ ਕੋਈ ਕੰਮ ਆਣਾ ਤੇ ਨਹੀਂ?
ਨੋ। ਇਹ ਕੀ ਕੰਮ ਹੈ?
ਸੋਈਏ ਫਿਰ।
ਸੋਨੇ ਆ।
ਅੱਛਾ, ਨੀਂਦ ਆ ਰਹੀ ਹੈ। ਚੰਗਾ ਜੀ ਫਿਰ ਮਿੱਤਰੋ, ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਤਾਂ ਦੱਸਿਓ ਕਿਵੇਂ ਲੱਗੀ। ਚੰਗਾ ਮਿੱਤਰੋ ਫਿਰ, ਓਕੇ।